ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਾਨਯੋਗ ਸੁਪਰੀਮ ਕੋਰਟ ਦਿੱਤੇ ਗਏ ਜਿਹੜੇ ਇੱਕ ਵੱਡੇ ਫੈਸਲੇ ਦਾ ਜ਼ਿਕਰ ਕਰਾਂਗੇ, ਜਿਸ ਨੂੰ ਅੱਜ ਤੱਕ ਵੀ ਪੰਜਾਬ ਸਰਕਾਰ ਨੇ ਇਗਨੋਰ ਕਰਕੇ ਲੱਖਾਂ ਪੈਨਸ਼ਨਰ ਦਾ ਸੰਵਿਧਾਨ ਹੱਕ ਰੋਕ ਕੇ ਰੱਖਿਆ ਹੈ। ਜੇਕਰ ਦੋਸਤੋ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਦੋਂ ਵੀ ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵੱਲੋਂ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਵਿਰੁੱਧ ਕੋਈ ਫੈਸਲਾ ਆਉਂਦਾ ਹੈ, ਤਾਂ ਸਰਕਾਰ ਇੱਕਦਮ ਹਰਕਤ ਦੇ ਵਿੱਚ ਆ ਜਾਂਦੀ ਹੈ ਤੇ ਫੈਸਲੇ ਨੂੰ ਫਟਾਫਟ ਲਾਗੂ ਕਰ ਦਿੰਦੀ ਹੈ। ਜੇਕਰ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਆ ਜਾਂਦਾ ਹੈ, ਤਾਂ ਪੰਜਾਬ ਸਰਕਾਰ ਕਾਨੂੰਨੀ ਪੇਚ ਵਰਤ ਕੇ ਲੰਮਾ ਖਿੱਚਦੀ ਹੈ। ਤਾਂ ਇਸੇ ਤਰ੍ਹਾਂ ਹੀ ਇਹ ਪੈਨਸ਼ਨਰ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਤੋਂ ਕਈ ਸਾਲਾਂ ਪਹਿਲਾਂ ਇੱਕ ਵੱਡਾ ਫੈਸਲਾ ਆਇਆ ਸੀ, ਪਰੰਤੂ ਗੱਲ ਇਹ ਹੈ ਕਿ ਅੱਜ ਵੀ ਸਰਕਾਰ ਨੇ ਇਸ ਨੂੰ ਨਜ਼ਰਅੰਦਾਜ਼ ਕਰਕੇ ਲੱਖਾਂ ਪੈਨਸ਼ਨਰਸ ਦਾ ਹੱਕ ਨੂੰ ਦਬਾ ਕੇ ਰੱਖਿਆ ਹੈ ਤੇ ਉਹਨਾਂ ਨੂੰ ਖੱਜਲ ਹੋਣ ਦੇ ਲਈ ਮਜਬੂਰ ਕੀਤਾ ਹੋਇਆ ਹੈ। ਤਾਂ ਆਓ ਇਸ ਫੈਸਲੇ ਦੀ ਮੁੱਖ ਗੱਲਾਂ ਤੇ ਇੱਕ ਇੱਕ ਕਰਕੇ ਟਿੱਪਣੀਆਂ ਕਰਕੇ ਇੱਕ ਇੱਕ ਕਰਕੇ ਚਰਚਾ ਕਰਾਂਗੇ। ਨੰਬਰ 1 ਤੇ ਹੈ, ਇਸ ਫੈਸਲੇ ਦੀ ਪਹਿਲੀ ਵੱਡੀ ਵਿਸ਼ੇਸ਼ਤਾ ਇਹ ਹੈ ਕਿ ਬੈਂਚ ਨੇ ਅਧਿਕਾਰਤ ਤੌਰ ਤੇ ਫੈਸਲਾ ਸੁਣਾਇਆ ਕਿ ਪੈਨਸ਼ਨ ਇੱਕ ਹੱਕ ਹੈ ਜਿਹੜਾ ਤੇ ਇਸ ਦਾ ਭੁਗਤਾਨ ਸਰਕਾਰ ਦੇ ਵਿਵੇਕ ਤੇ ਨਿਰਭਰ ਨਹੀਂ ਕਰਦਾ ਰਿਹਾ ਹੈ। ਪੈਨਸ਼ਨ ਨਿਯਮਾਂ ਦੁਆਰਾ ਦਿੱਤੀ ਜਾਂਦੀ ਹੈ ਅਤੇ ਨਿਯਮਾਂ ਦੇ ਅੰਦਰ ਆਉਣ ਵਾਲਾ ਇਹ ਤੇ ਸਰਕਾਰੀ ਮੁਲਾਜ਼ਮ ਪੈਨਸ਼ਨ ਦਾ ਦਾਅਵਾ ਕਰਨ ਦਾ ਹੱਕਦਾਰ ਹੈ। ਇਸ ਮਦਦ ਸੰਬੰਧੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਸਰਕਾਰਾਂ ਨੇ ਜਿਹੜਾ 2004 ਤੋਂ ਬਾਅਦ OPS ਨੂੰ ਖਤਮ ਕਰਕੇ NPS ਤੇ ਅਤੇ ਹੁਣ UPS scheme ਲਿਆ ਕੇ ਪੈਨਸ਼ਨਰਸ ਦੇ ਅਧਿਕਾਰ ਨੂੰ ਖਤਮ ਕੀਤਾ ਹੈ ਤੇ ਪੈਨਸ਼ਨਰਸ ਨੂੰ ਅਧਿਕਾਰ ਨਾ ਸਮਝਦੇ ਹੋਏ ਇਸ ਨੂੰ ਇੱਕ ਹੈਰਾਨਿਕ ਹੀ ਸਮਝ ਰੱਖਿਆ ਹੈ। ਦੂਜੇ ਫੈਸਲੇ ਦੀ ਜੇ ਗੱਲ ਕਰੀਏ ਤੇ ਦੂਜੇ ਫੈਸਲੇ ਨੇ ਦੂਜੀ ਮੱਦ ਵਿੱਚ ਕਿਹਾ ਗਿਆ ਹੈ ਕਿ ਪੈਨਸ਼ਨਰ ਦੀ ਜਿਹੜੀ ਸੋਧ ਤੇ ਤਨਖਾਹ ਕੇਵਲ ਦੀ ਸੋਧ ਅਟੂਟ ਹਨ। ਇਸ ਸੰਬੰਧੀ ਅਸੀਂ ਹੀ ਸਾਰੇ ਜਾਣਦੇ ਹਾਂ ਕਿ ਪੈਨਸ਼ਨ ਸਰਕਾਰ ਨੇ ਪੈਨਸ਼ਨਰਸ ਨੂੰ ਜਿਹੜਾ 2.59 ਦਾ ਫੈਕਟਰ ਰਾਹੀਂ ਪੈਨਸ਼ਨ ਸੋਧਨ ਦੇ ਹੱਕ ਨੂੰ ਛਿੱਕੇ ਟੰਗ ਰੱਖਿਆ ਹੈ ਤੇ ਲੰਮੀ ਕਾਨੂੰਨੀ ਲੜਾਈ ਲੜ ਕੇ ਕੇਸ ਜਿੱਤਣ ਦੇ ਬਾਵਜੂਦ ਵੀ 2.59 ਦੇ ਫੈਕਟਰ ਦੇ ਨਾਲ ਪੈਨਸ਼ਨ ਸੋਧਣ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਹੈ। ਤੀਜੀ ਮੱਦ ਦੀ ਗੱਲ ਕਰੀਏ ਤਾਂ ਕਿ ਬੈਂਚ ਨੇ ਦਾਇਰ ਹੈ ਜਿਹੜਾ, ਸੋ ਦੋਸਤੋ, ਤੀਜੀ ਜਿਹੜੀ ਹੈ ਉਹ ਬੈਂਚ ਨੇ ਜਿਹੜਾ ਦਰਸਾਇਆ ਹੈ ਕਿ ਸੋਧ ਤੇ ਮੁੱਢਲੀ ਪੈਨਸ਼ਨ ਪਹਿਲਾਂ ਤਾਂ ਸੋਧੇ ਹੋਏ ਸਕੇਲ ਦੇ ਅਨੁਸਾਰ ਸੋਧੇ ਹੋਏ ਸਕੇਲ ਦੇ ਵਿੱਚ ਘੱਟੋ ਘੱਟ ਤਨਖਾਹ ਜਿਹੜੀ ਬੈਡ ਦੇ ਵਿੱਚ ਮੁੱਢਲੀ ਬੈਡ ਪੈਨਸ਼ਨਰਸ ਦੀ 50% ਤੋਂ ਘੱਟ ਨਹੀਂ ਹੋ ਸਕਦੀ। ਇਸ ਸੰਬੰਧੀ ਵੀ ਅਸੀਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇਸ ਹੱਕ ਨੂੰ ਲੈਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਪੈਨਸ਼ਨਰ ਨੂੰ ਅਦਾਲਤਾਂ ਦੇ ਵਿੱਚ ਲੰਮੀ ਕਾਨੂੰਨੀ ਲੜਾਈ ਲੜਨੀ ਪੈ ਰਹੀ ਹੈ, ਜੋ ਅਜੇ ਤੱਕ ਵੀ ਜਾਰੀ ਹੈ। ਚੌਥੀ ਟਿੱਪਣੀ ਹੈ ਕਿ ਸਰਕਾਰ ਪੈਨਸ਼ਨ ਦੇ ਜਾਇਜ਼ ਬਕਾਏ ਦੇਣ ਤੋਂ ਇਨਕਾਰ ਕਰਨ ਦੇ ਲਈ ਵਿੱਤੀ ਬੋਝ ਦਾ ਬਹਾਨਾ ਲੈ ਸਕਦੀ ਹੈ। ਇਹ ਮੱਦ ਬਹੁਤ ਹੀ ਮਹੱਤਵਪੂਰਨ ਹੈ। ਇਸ ਮੱਦ ਦੇ ਸੰਬੰਧੀ ਵੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪੰਜਾਬ ਦੇ ਛੇਵੇਂ ਤਨਖਾਹ ਕਮਿਸ਼ਨ ਦੇ ਬਕਾਏ ਲੈਣ ਲਈ ਕਿੰਨੀਆਂ ਹੀ ਪਟੀਸ਼ਨਾਂ ਪਾਈਆਂ ਗਈਆਂ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕਰਨ ਤੋਂ ਬਾਅਦ, ਪੰਜਾਬ ਸਰਕਾਰ ਨੂੰ ਫਟਕਾਰ ਲਗਾਉਣ ਤੋਂ ਬਾਅਦ ਇਹ ਸਰਕਾਰ ਨੇ ਬਕਾਇਆ ਦੇਣਾ ਮੰਨਿਆ ਵੀ ਹੈ, ਤਾਂ ਵਿੱਤੀ ਬੋਝ ਦਾ ਬਹਾਨਾ ਬਣਾ ਕੇ 36 ਤੋਂ 42 ਕਿਸ਼ਤਾਂ ਦੇ ਵਿੱਚ ਬਕਾਇਆ ਦੇਣ ਤੇ ਮੁਲਾਜ਼ਮਾਂ ਤੇ ਪੈਨਸ਼ਨ ਦਾ ਜਿਹੜਾ ਸ਼ੋਸ਼ਣ ਕੀਤਾ ਗਿਆ ਹੈ। ਪੰਜਵੀਂ ਮਹੱਤਵਪੂਰਨ ਮੱਦ ਦੇ ਵਿੱਚ ਲਿਖਿਆ ਗਿਆ ਹੈ ਕਿ ਸਰਕਾਰ ਨੂੰ ਬੇਲੋੜੀ ਮੁਕੱਦਮੇਬਾਜ਼ੀ ਤੋਂ ਬਚਣਾ ਚਾਹੀਦਾ ਹੈ ਤੇ ਕਿਸੇ ਵੀ ਮੁਕੱਦਮੇਬਾਜ਼ੀ ਨੂੰ ਉਤਸ਼ਾਹ ਨਹੀਂ ਕਰਨਾ ਚਾਹੀਦਾ। ਇਸ ਬਾਰੇ ਵੀ ਅਸੀਂ ਸਭ ਜਾਣਦੇ ਹਾਂ ਕਿ ਜਦੋਂ ਤੱਕ ਕੋਰਟਾਂ ਦਾ ਸਹਾਰਾ ਮੁਲਾਜ਼ਮਾਂ ਤੇ ਪੈਨਸ਼ਨ ਨਾ ਲੈਣ, ਉਦੋਂ ਤੱਕ ਸਰਕਾਰ ਗੱਲ ਸਮਝ ਆਉਂਦੀ ਹੈ ਤਿਆਰ ਨਹੀਂ ਹੁੰਦੀ। ਛੇਵੇਂ ਮਹੱਤਵਪੂਰਨ ਮੱਧ ਦੇ ਵਿੱਚ ਲਿਖਿਆ ਹੈ ਕਿ ਜਦੋਂ ਪੈਨਸ਼ਨ ਉਸ ਨੂੰ ਇੱਕ ਅਧਿਕਾਰ ਮੰਨਿਆ ਜਾਂਦਾ ਹੈ ਤੇ ਇਨਾਮ ਨਹੀਂ, ਤਾਂ ਫਿਰ ਪੈਨਸ਼ਨ ਦੀ ਸੋਧ ਅਤੇ ਤਨਖਾਹ ਸਕੇਲਾਂ ਦੀ ਸੋਧ ਅਟੂਟ ਪੈਨਸ਼ਨ ਦੀ ਇੱਕ ਅਧਿਕਾਰ ਹੈ ਤੇ ਇਹ ਇੱਕ ਇਨਾਮ ਨਹੀਂ ਹੈ। ਇਸ ਸੰਬੰਧੀ ਵੀ ਪੈਨਸ਼ਨਰਸ ਨੂੰ ਸਰਕਾਰ ਦੇ ਵੱਲ ਦੇਖਣਾ ਪੈਂਦਾ ਹੈ ਅਤੇ ਲੰਮੇ ਤੇ ਲੰਬਾ ਜਿਹੜਾ ਇੰਤਜ਼ਾਰ ਕਰਨਾ ਪੈਂਦਾ ਹੈ। ਇਹ ਸਰਕਾਰ ਕਦੋਂ ਪੈਨਸ਼ਨ ਦੇ ਵਿੱਚ ਸੋਧ ਕਰੇਗੀ? ਫੈਸਲਾ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਸੀ ਜਿਹੜਾ ਡਬਲ ਡਬਲ ਪੀ ਨੰਬਰ ਜਿਹੜਾ ਹੈ 11/23/2015 ਸੰਬੰਧੀ ਦਿੱਤਾ ਹੈ ਗਿਆ ਸੀ, 1/7/2015 ਨੂੰ ਦਿੱਤਾ ਗਿਆ ਸੀ, ਜੋ ਕਿ ਡੀਐਸ ਅਧਿਕਾਰਾਂ ਦੇ ਮਾਮਲੇ ਤੇ ਫੈਸਲੇ ਦੇ ਆਧਾਰਿਤ ਤੇ। ਪਰੰਤੂ 10 ਸਾਲਾਂ ਦੀ ਲੰਮੀ ਸਮਾਂ ਲੰਘਣ ਜਾਣ ਤੇ ਵੀ ਜਿਹੜਾ ਕੇਂਦਰ ਸਰਕਾਰ ਨੇ ਤੇ ਖਾਸ ਤੌਰ ਤੇ ਪੰਜਾਬ ਸਰਕਾਰ ਨੇ ਇਸ ਫੈਸਲੇ ਨੂੰ ਅੱਖੋਂ ਜਿਹੜਾ ਕਿ ਓਹਲੇ ਕਰਕੇ ਲੱਖਾਂ ਹੀ ਮੁਲਾਜ਼ਮਾਂ ਤੇ ਪੈਨਸ਼ਨਰ ਦੇ ਕਾਫੀ ਉਹਨਾਂ ਨੂੰ ਆਪਣੇ ਹੱਕਾਂ ਦੇ ਲਈ ਕੋਰਟ ਕਚਹਿਰੀਆਂ ਦੇ ਚੱਕਰ ਲਗਾਉਣ ਲਈ ਜਿਹੜਾ ਮਜਬੂਰ ਕੀਤਾ ਹੈ ਤੇ ਪੈਨਸ਼ਨ ਸਰਕਾਰ ਦੁਆਰਾ ਕੀਤਾ ਜਾ ਰਿਹਾ ਹੈ ਵੱਡਾ ਧੱਕਾ ਹੀ ਕਿਹਾ ਜਾ ਸਕਦਾ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।